ਆਪਣੇ ਔਗੁਣ ਵਾਹਿਗੁਰੂ ਅੱਗੇ ਕਿਵੇਂ ਕਬੂਲ ਕਰਨੇ ਹਨ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 24 ਅੰਗ ਤੇ ਮਿਲਦਾ ਹੈ। ਮੁਖ ਨਿੰਦਾ ਆਖਾਂ ਦਿਨ ਰਾਤ। ਮੈਂ ਦਿਨੇ ਰਾਤ ਮੂੰਹੋਂ ਦੂਜਿਆਂ ਦੀ ਨਿੰਦਿਆ ਕਰਦਾ ਰਹਿੰਦਾ ਹਾਂ। ਪਰ ਘਰ ਜੋਹੀ ਨੀਚ ਸਨਾਤ। ਮੈਂ ਨੀਚ ਤੇ ਨੀਵੇਂ ਅਸਲੇ ਵਾਲਾ ਹੋ ਗਿਆ ਹਾਂ, ਪਰਾਇਆ ਘਰ ਤੱਕਦਾ ਹਾਂ। ਕਾਮ ਕ੍ਰੋਧ ਤਨ ਵਸੈ ਚੰਡਾਲ। ਮੇਰੇ ਸਰੀਰ ਵਿੱਚ ਕਾਮ ਤੇ ਕ੍ਰੋਧ ਚੰਡਾਲ ਵਸ ਰਹੇ ਹਨ। ਧਾਣਕ ਰੂਪ ਰਹਾ ਕਰਤਾਰ। ਹੇ ਕਰਤਾਰ, ਮੈਂ ਸੈਂਸੀਆਂ ਵਾਲੇ ਰੂਪ ਵਿੱਚ ਤੁਰਿਆ ਫਿਰਦਾ ਹਾਂ, ਤੁਰਿਆ ਫਿਰਦਾ ਹਾਂ। ਇਸ ਤਰ੍ਹਾਂ ਵਾਹਿਗੁਰੂ ਅੱਗੇ ਆਪਣੇ ਔਗਣ ਕਬੂਲ ਕਰਨੇ ਹਨ। ਜਿਹੜਾ ਆਪਣੇ ਔਗਣ ਵਾਹਿਗੁਰੂ ਨਾਲ ਸਾਂਝੇ ਕਰਦਾ ਹੈ, ਵਾਹਿਗੁਰੂ ਕਿਰਪਾ ਕਰਦਾ ਹੈ, ਉਸ ਦੇ ਔਗਣਾਂ ਤੋਂ ਉਸ ਦਾ ਖਹਿੜਾ ਛੁਡਾ ਦਿੰਦਾ ਹੈ।